ਚੰਡੀਗੜ੍ਹ ਦੇ ਮੇਅਰ ਦੀ ਚੋਣ ਤੇ ਛਿੜਿਆ ਵਿਵਾਦ ਥਮਣੇ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਜਿਹੜੇ ਪੈਟੀਸ਼ਨਰ ਸੀ, ਉਹਨਾਂ ਨੂੰ ਪੰਜਾਬ ਤੇ ਹਾਈ ਕੋਰਟ ਤੇ ਕੋਈ ਰਾਹਤ ਜ਼ਿਆਦਾ ਨਹੀਂ ਮਿਲੀ ਸੀ, ਲੇਕਿਨ ਸੁਪਰੀਮ ਕੋਰਟ ਨੇ ਇਸ ਪੂਰੇ ਵਿਵਾਦ ਤੇ ਇੱਕ ਬੜੀ ਸਖਤ ਤੇ ਤਲਖ ਟਿੱਪਣੀ ਕੀਤੀ ਹੈ, ਖਾਸ ਕਰ ਅਨਿਲ ਮਸੀਹ ਨੂੰ ਲੈ ਕੇ, ਜਿਹੜੇ ਪ੍ਰੀਜ਼ਾਈਡਿੰਗ ਅਫਸਰ ਸਨ। ਇਸ ਪੂਰੇ ਮਾਮਲੇ ਤੇ ਗੱਲਬਾਤ ਦੇ ਲਈ ਸਾਡੇ ਨਾਲ ਮੌਜੂਦ ਨੇ ਸਨੀ ਆਹਲੂਵਾਲੀਆ, ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਆਹਲੂਵਾਲੀਆ ਜੀ, ਇਹ ਜਿਹੜੀ ਸੁਪਰੀਮ ਕੋਰਟ ਦੀ ਟਿੱਪਣੀ ਆਈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਜਿੱਥੇ ਖੂਨ ਹੋ ਰਿਹਾ ਸੀ, ਮਰਡਰ ਹੋ ਰਿਹਾ ਸੀ, ਉੱਥੇ ਸੁਪਰੀਮ ਕੋਰਟ ਨੇ ਬੜੀ ਚੀਜ਼ ਕਲੀਅਰ ਕਰਤੀ। ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਕਿਹਾ ਕਿ ਅਨਿਲ ਮਸੀਹ, ਜਿਹੜਾ ਕਿ ਪ੍ਰਸਾਈਡਿੰਗ ਆਫੀਸਰ ਸੀਗਾ, ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਦੂਜੀ ਚੀਜ਼ ਉਹਨਾਂ ਨੇ ਕਹੀ ਕਿ ਜਿਹੜੀ ਫਾਈਨੈਂਸ਼ੀਅਲ ਮੀਟਿੰਗ ਰੱਖੀ ਗਈ ਸੀ, ਜਿਹਨੂੰ ਬਜਟ ਕਹਿੰਦੇ ਆਪਾਂ, ਉਸ ਤਰੀਕ ਨੂੰ 7 ਤਰੀਕ ਨੂੰ ਰੱਖਿਆ ਗਿਆ ਸੀ, ਉਹਨੂੰ ਵੀ ਰੋਕ ਦਿੱਤੇ ਲਾਤੀ। ਤੇ ਜਿਹੜੀ ਵੀ ਰਿਕਾਰਡ ਸੀਗੇ, ਕਿਉਂਕਿ ਰਿਕਾਰਡਸ ਅਸੀਂ ਬੜੇ ਦਿਨਾਂ ਤੋਂ ਮੰਗ ਰਹੇ ਸੀਗੇ, ਪਰ ਸਾਨੂੰ ਰਿਕਾਰਡ ਨਹੀਂ ਦਿੱਤੇ ਜਾ ਰਹੇ ਸੀ, ਉਹਨਾਂ ਨੇ ਸਾਰੇ ਰਿਕਾਰਡਸ ਕਹਿਤਾ ਵੀ ਅੱਜ 5 ਵਜੇ ਤੱਕ Registrar Office Haryana and Punjab High Court ਦੇ ਅੰਦਰ ਸਬਮਿਟ ਕੀਤੇ ਜਾਣ। ਡਿਪਟੀ ਕਮਿਸ਼ਨਰ ਜੀ ਨੂੰ ਇਹ ਵੀ ਡਾਇਰੈਕਸ਼ਨ ਕੀਤੀ। ਤੇ ਜਿਹੜੀ ਚੀਜ਼ ਅਸੀਂ ਮੰਗ ਰਹੇ ਸੀਗੇ, ਉਹ ਸਾਰੀਆਂ ਚੀਜ਼ਾਂ ਆਲਮੋਸਟ ਟਿੱਪਣੀ ਦੇ ਅੰਦਰ ਉਹਨਾਂ ਨੇ ਕਲੀਅਰ ਕਰਤਾ ਕਿ ਵੀ ਇਹ ਚੀਜ਼ਾਂ ਹੋ ਜਾਣਗੀਆਂ ਔਰ ਸਾਨੂੰ ਅੱਗੇ ਉਮੀਦ ਹੈ ਕਿ ਜਿਹੜਾ ਇਹ ਨਕਲੀ ਮੇਅਰ ਬਣਾਇਆ ਗਿਆ, ਇਹਨੂੰ ਰੱਦ ਕਰ ਦਿੱਤਾ ਜਾਊਗਾ ਤੇ ਇਹ ਸਾਰੀ ਚੀਜ਼ਾਂ ਦੇ ਉੱਤੇ ਸਟੇ ਲੱਗ ਜਾਏਗਾ।
ਇਹ ਜਿਹੜਾ ਕਿਰਦਾਰ ਹੈ ਅਨਿਲ ਮਸੀਹ ਪ੍ਰੀਜ਼ਾਈਡਿੰਗ ਅਫਸਰ, ਉਸ ਨੂੰ ਲੈ ਕੇ ਵੀ ਸੁਪਰੀਮ ਕੋਰਟ ਨੇ ਬੜੀ ਤਲਖ ਟਿੱਪਣੀ ਕੀਤੀ ਹੈ, ਕਿਹਾ ਹੈ ਕਿ ਇਹ ਤਾਂ ਮਰਡਰ ਆਫ ਡੈਮੋਕ੍ਰੇਸੀ ਹੈਗਾ ਤੇ ਆਪ ਉਹਨਾਂ ਨੇ ਜਿਹੜੇ ਬੈਲਟ ਪੇਪਰ ਸੀ, ਉਹਨਾਂ ਨੂੰ ਆਪ ਖਰਾਬ ਕੀਤਾ ਤੇ ਹੁਣ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨੇ ਦੀ ਗੱਲ ਵੀ ਸੁਪਰੀਮ ਕੋਰਟ ਵੱਲੋਂ ਕੀਤੀ ਗਈ। ਤੁਸੀਂ ਸਮਝਦੇ ਹੋ ਕਿ ਅਨਿਲ ਮਸੀਹ ਇੱਕ ਛੋਟਾ ਜਿਹਾ ਕਿਰਦਾਰ ਹੈ ਤੇ ਪਿੱਛੇ ਵੱਡੀ ਕੋਈ ਪਾਵਰ ਹੈਗੀ?
ਦੇਖੋ, ਅਨਿਲ ਮਸੀਹ ਤਾਂ ਇੱਕ ਐਕਟਰ ਹੈ ਜੀ, ਇਹਦੇ ਪਿੱਛੇ ਡਾਇਰੈਕਟਰ ਵੀ ਕੋਈ ਹੋਏਗਾ। ਪਰ ਮੈਂ ਹੈਰਾਨ ਆ ਕਿ ਇਹੋ ਜਿਹੇ ਕੰਮ ਕਰਦੇ ਵਕਤ ਬੰਦਾ ਕਈ ਵਾਰ ਸੋਚਦਾ ਹੈ ਕਿ ਮੈਂ ਕਿੰਨਾ ਵੱਡਾ ਪੂਰੇ ਦੇਸ਼ ਦੇ ਅੰਦਰ ਇਲੈਕਸ਼ਨ ਪ੍ਰੋਸੈਸ, ਕਨਸਟੀਟਿਊਸ਼ਨ ਦੇ ਅੰਦਰ ਇੱਕ ਪ੍ਰੋਸੈਸ ਹੈ ਔਰ ਇਲੈਕਸ਼ਨ ਪ੍ਰੋਸੈਸ ਇੱਕ ਇਹੋ ਜਿਹਾ ਪ੍ਰੋਸੈਸ ਹੈ ਜਿਹੜਾ ਸਰਕਾਰ ਨੂੰ ਚੁਣਨ ਦੇ ਹਿੰਮਤ ਹੈ। ਅੱਜ ਤੱਕ ਤਾਂ ਸੁਣਿਆ ਸੀਗਾ ਕਿ ਬੀਜੇਪੀ ਇਦਾਂ ਦਾ ਕਰਕੇ ਈਵੀਐਮ ਮਸ਼ੀਨਾਂ ਨਾਲ ਖਰਾਬੀ ਕਰਦੀ, ਪਰ ਬੈਲਟ ਪੇਪਰ ਦੇ ਉੱਤੇ ਦਿਖ ਗਿਆ ਔਰ ਹਰਿਆਣਾ ਹਾਈ ਕੋਰਟ ਦੀ, ਪੰਜਾਬ ਹਰਿਆਣਾ ਹਾਈ ਕੋਰਟ ਦੀ ਡਾਇਰੈਕਸ਼ਨ ਸੀਗੀ ਕਿ ਸਭ ਕੁਝ ਰਿਕਾਰਡ ਕੀਤਾ ਜਾਏ ਔਰ ਉਹ ਰਿਕਾਰਡ ਵੀ ਹੋ ਗਿਆ। ਕਲੀਅਰਲੀ ਦਿਖਦਾ ਪਿਆ ਹੈ ਕਿ ਉਹ ਕਿਵੇਂ ਟਿਕ ਲਗਾ ਰਿਹਾ ਸੀਗਾ। ਔਰ ਮੈਂ ਸਮਝਦਾ ਕਿ ਬੜਾ ਦੁਰਭਾਗੇ ਦਿਨ ਸੀਗਾ 30 ਜਿਹੜੀ ਤਰੀਕ ਸੀ, 30 ਜਨਵਰੀ, ਜਿਸ 'ਚ ਉਹਨਾਂ ਨੇ ਇਲੈਕਸ਼ਨ ਪ੍ਰੋਸੈਸ ਦੇ ਸਾਰੇ ਸਿਸਟਮ ਨੂੰ ਖਤਮ ਕਰਨ ਦੀ ਕੋਸ਼ਿਸ਼ ਅਨਿਲ ਮਸੀਹ ਨੇ ਕੀਤੀ। ਇਸ ਲਈ ਪੂਰੇ ਦੇਸ਼ ਲਈ ਜ਼ਰੂਰੀ ਹੈ ਕਿ ਅਨਿਲ ਮਸੀਹ ਤੇ ਹੋਰ ਜਿਹੜੇ ਡਾਇਰੈਕਟਰ ਨੇ, ਜਿਨ੍ਹਾਂ ਨੇ ਕੰਮ ਕਰਿਆ, ਉਹ ਲਿਖਿਆ ਸਾਰਾ ਪ੍ਰੋਸੈਸ, ਉਹ ਸਭ ਤੇ ਸਖਤ ਤੋਂ ਸਖਤ ਸਜ਼ਾ ਹੋਏ ਤੇ ਇਹਨਾਂ ਨੂੰ ਅੰਦਰ ਕੀਤਾ ਜਾਵੇ।
ਅਨਿਲ ਮਸੀਹ ਤਾਂ ਤੁਸੀਂ ਕਹਿ ਰਹੇ ਹੋ ਇੱਕ ਛੋਟਾ ਜਿਹਾ ਮੋਹਰਾ ਹੈ। ਤੁਹਾਨੂੰ ਲੱਗਦਾ ਇਹ ਜਿਹੜੀ ਟਿੱਪਣੀ ਸੁਪਰੀਮ ਕੋਰਟ ਦੀ ਆਈ ਹੈ, ਫਿਰ ਜੋ ਕੁਝ ਵੀ ਐਕਸ਼ਨ ਹੋਏਗਾ, ਇਹ ਭਾਜਪਾ ਦੇ ਲਈ ਇੱਕ ਵੱਡਾ ਸੈਟਬੈਕ ਆ?
ਬਿਲਕੁਲ ਜੀ, ਬਿਲਕੁਲ ਸੈਟਬੈਕ ਹੈਗਾ, ਕਿਉਂਕਿ ਇਹ ਪਲੈਨਿੰਗ ਕਿਸੇ ਨੇ ਕੀਤੀ ਹੈ ਔਰ ਜਿਨ੍ਹਾਂ ਨੇ ਪਲੈਨਿੰਗ ਕੀਤੀ ਹੈ ਉਹ ਵੀ ਲੋਕਾਂ ਦੇ ਅੱਗੇ ਬਹੁਤ ਜਲਦੀ ਆ ਜਾਊਗਾ, ਕਿਉਂਕਿ ਜਦ ਤੁਸੀਂ ਇਹ ਵੀਡੀਓ ਸਾਰੇ ਦੇਖੋਗੇ, ਜਿਹੜਾ ਕਿ ਸੁਪਰੀਮ ਕੋਰਟ 'ਚ ਵੀ ਵੀਡੀਓ ਕਹਿੰਦੇ ਆ ਚੱਲੇ, ਉਹ ਸੁਪਰੀਮ ਕੋਰਟ ਵਾਲਾ ਵੀਡੀਓ ਵੀ ਅਗਰ ਦੇਖੋਗੇ, ਸਾਡੇ ਵਕੀਲਾਂ ਨੇ ਦੱਸਿਆ ਸਾਨੂੰ ਕਿ ਕਿਸ ਹਿਸਾਬ ਦੇ ਨਾਲ ਸਾਰੇ ਬੀਜੇਪੀ ਦੇ ਨੋਮੀਨੇਟਿਡ ਕਾਉਂਸਲਰਸ ਤੇ ਬੀਜੇਪੀ ਦੇ ਇਲੈਕਟਿਡ ਕਾਉਂਸਲਰ ਇਸ ਪ੍ਰੋਸੈਸ ਨੂੰ ਡਿਸਟਰਬ ਕਰਨ ਤੇ ਲੱਗੇ ਹੋਏ ਸੀ, ਕਿਵੇਂ ਉਹਨਾਂ ਨੂੰ ਕੈਮਰਿਆਂ ਨੂੰ ਹਿਲਾਇਆ ਜਾ ਰਿਹਾ ਸੀਗਾ। ਔਰ ਉੱਥੇ ਇੱਕ ਬੰਦਾ ਜਿਹੜਾ ਕਿ ਡਾਇਰੈਕਟਰ ਲੱਗ ਰਿਹਾ ਸੀ, ਉਹ ਸਾਰਿਆਂ ਨੂੰ ਪਹਿਲਾਂ ਜਾ ਕੇ ਦੱਸਦਾ ਕਿ ਵੀ ਤੁਸੀਂ ਰੋਲਾ ਪਾਓ, ਵੈਲ ਚ ਆ ਜਾਓ। ਉਹ ਰੋਲਾ ਪਾਉਂਦੇ ਨੇ, ਵੈਲ ਚ ਚਲੇ ਜਾਂਦੇ। ਉਸ ਤੋਂ ਬਾਅਦ ਉਹ ਕੰਨਾਂ 'ਚ ਜਾ ਕੇ ਦੱਸਦਾ ਵੀ ਆਪਣਾ ਕੰਮ ਹੋ ਗਿਆ, ਹੁਣ ਬੈਠ ਜਾਓ। ਔਰ ਉਸ ਤੋਂ ਬਾਅਦ ਉਹ ਕਾਉਂਸਲਰਸ ਬੜੇ ਖੁਸ਼ ਹੋ ਕੇ ਆਰਾਮ ਨਾਲ ਬੈਠ ਜਾਂਦੇ। ਤੇ ਸਾਰੀ ਚੀਜ਼ਾਂ ਕਲੀਅਰ ਨੇ, ਕੌਣ ਡਾਇਰੈਕਟਰ ਹੈ ਤੇ ਕੌਣ ਐਕਟਰ ਹੈ, ਸਾਰੀ ਚੀਜ਼ਾਂ ਕਲੀਅਰ ਨੇ।
ਆਹਲੂਵਾਲੀਆ ਜੀ, ਇਹ ਜਿਹੜਾ ਕੰਟਰੋਵਰਸ਼ੀਅਲ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਹੋ, ਸੁਪਰੀਮ ਕੋਰਟ ਦੇ ਵਿੱਚ ਵੀ ਤੁਸੀਂ ਕਹਿ ਰਹੇ ਹੋ ਪਲੇ ਕੀਤਾ ਗਿਆ, ਤੁਸੀਂ ਆਪ ਦੇਖਿਆ, ਉਹਦੇ ਵਿੱਚ ਕਿਹੜੇ-ਕਿਹੜੇ ਤੁਸੀਂ ਖਾਸ ਪੁਆਇੰਟਸ ਨੇ ਹੈਗੇ ਜਿਨ੍ਹਾਂ ਤੁਸੀਂ ਮਾਰਕ ਕਰੋਗੇ ਕਿ ਆਹ ਦੇਖੋ, ਇਹ ਕੰਟਰੋਵਰਸੀ ਨੂੰ ਹਿੰਟ ਕਰਦੇ ਆ?
ਦੇਖੋ, ਮੈਂ ਸਮਝਦਾ ਕਿ ਜਿਹੜਾ ਵੀਡੀਓ ਆਨਰੇਬਲ ਸੁਪਰੀਮ ਕੋਰਟ 'ਚ ਚੱਲਿਆ, ਉਸ ਵੀਡੀਓ ਲੋਕਾਂ ਦੇ ਅੱਗੇ ਬਹੁਤ ਜਲਦੀ ਪਬਲਿਕ ਵੀ ਹੋਊਗਾ। ਔਰ ਉਸ ਵੀਡੀਓ ਦੇ ਅੰਦਰ ਇੱਕ ਇੱਕ ਚੀਜ਼, ਮੇਰੀ ਗੱਲ ਨੂੰ ਮੰਨ ਲਿਓ, ਨੋਟ ਕਰ ਲਿਓ, ਇੱਕ ਇੱਕ ਚੀਜ਼ ਬੜੀ ਕਲੀਅਰ ਹੈ। ਟਿਕ ਲਗਾਉਣ ਤੋਂ, ਦੋ ਟਿਕਸ ਲਗਾਉਣ ਤੋਂ, ਤਿੰਨ ਡਾਟਸ ਲਗਾਉਣ ਤੋਂ, ਹਰ ਇੱਕ ਚੀਜ਼ ਪੂਰੀ ਰਜਿਸਟਰਡ ਹੈ ਉਹਦੇ ਅੰਦਰ। ਔਰ ਕਿਸ ਹਿਸਾਬ ਨਾਲ ਇਹਨਾਂ ਦੇ ਐਮਸੀਜ਼ ਇਸ਼ਾਰਾ ਕਰ ਕਰਕੇ ਕੈਮਰਿਆਂ ਨੂੰ ਮੇਨ ਫੋਕਸ ਤੋਂ ਹਿਲਾ ਕੇ ਸਾਈਡ ਤੇ ਕਰ ਰਹੇ ਸੀਗੇ, ਉਹ ਵੀ ਕਲੀਅਰ ਹੈ। ਕਿਸ ਹਿਸਾਬ ਨਾਲ ਇਹ ਲੋਕ ਨਾਰੇ ਲਗਾਏ ਉਹਦੇ ਅੰਦਰ, ਉਹ ਵੀ ਕਲੀਅਰ ਹੈ। ਕਿਸ ਹਿਸਾਬ ਨਾਲ ਡਾਇਰੈਕਸ਼ਨ ਦਿੱਤੀ ਗਈ ਵੀ ਵੈਲ 'ਚ ਚਲੇ ਜਾਓ, ਕਿਸ ਹਿਸਾਬ ਨਾਲ ਕਿਹਾ ਗਿਆ ਹੁਣ ਬੈਠ ਜਾਓ, ਕਿਸ ਹਿਸਾਬ ਨਾਲ ਕਿਹਾ ਗਿਆ ਜਿਹੜਾ ਮੇਅਰ ਕੈਂਡੀਡੇਟ ਉਹਨਾਂ ਦਾ ਸੀਗਾ ਮਨੋਜ ਸੋਂਕਰ, ਵੀ ਤੂੰ ਭੱਜ ਕੇ ਜਾ ਕੇ ਕੁਰਸੀ ਤੇ ਬਹਿਣਾ। ਹਰ ਇੱਕ ਚੀਜ਼ ਰਜਿਸਟਰ ਹੋਈ ਹੋਈ ਔਰ ਬਹੁਤ ਜਲਦ ਉਹ ਲੋਕਾਂ ਦੇ ਅੱਗੇ ਰੱਖੀ ਵੀ ਜਾਊਗੀ।
ਤੁਸੀਂ ਉਮੀਦ ਕਰ ਰਹੇ ਹੋ ਕਿ ਸੁਪਰੀਮ ਕੋਰਟ ਜਾਂ ਫਿਰ ਹਾਈ ਕੋਰਟ ਇਸ ਚੋਣ ਨੂੰ ਦੁਬਾਰਾ ਕਰਨੇ ਦੇ ਆਰਡਰ ਜਾਰੀ ਕਰਦੇ? ਤੁਹਾਡੀ ਉਮੀਦ ਹੈ ਕਿ ਇਹ ਚੋਣ ਦੁਬਾਰਾ ਹੋਏਗੀ?
ਦੇਖੋ, ਇਹ ਚੋਣ ਇੱਕ ਗੱਲ ਤੇ ਕਲੀਅਰ ਹੈ ਵੀ ਸਸਪੈਂਡ ਜ਼ਰੂਰ ਹੋਊਗੀ ਔਰ ਜਿਸ ਹਿਸਾਬ ਦਾ ਮਾਹੌਲ ਬਣਿਆ ਜੀ, ਡੈਮੋਕ੍ਰੇਸੀ ਨੂੰ ਜਿਨ੍ਹਾਂ ਨੇ ਖਤਰੇ 'ਚ ਪਾਇਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਏਗੀ।
ਚੰਡੀਗੜ੍ਹ ਮੇਅਰਲ ਪੋਲ ਦੇ ਦੌਰਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਛੱਤ ਦੇ ਤੇ ਇੱਕ ਛਤਰੀ ਦੇ ਥੱਲੇ ਨਜ਼ਰ ਆਏ ਸੀ। ਅਸੀਂ ਦੇਖਿਆ ਦੇਸ਼ ਦੇ ਕਈ ਥਾਂ ਤੇ, ਤੁਸੀਂ ਪੰਜਾਬ ਹੀ ਲੈ ਲਓ, ਇਹ ਜਿਹੜਾ ਤੁਹਾਡਾ ਇੰਡੀਆ ਅਲਾਇੰਸ ਹੈ ਇੱਕ ਹਕੀਕਤ ਬਣਦਾ ਨਜ਼ਰ ਨਹੀਂ ਆ ਰਿਹਾ, ਲੇਕਿਨ ਚੰਡੀਗੜ੍ਹ ਦੇ ਵਿੱਚ ਸਾਨੂੰ ਲੱਗਿਆ ਕਿ ਹਕੀਕਤ ਬਣ ਗਿਆ ਹੈ। ਤੁਸੀਂ ਸਮਝਦੇ ਹੋ ਕਿ ਇਹ ਜਿਹੜਾ ਅਲਾਇੰਸ ਹੈ ਤੁਹਾਡਾ ਇਹ ਲਿਮਟਿਡ ਹੈਗਾ ਮੇਅਰਲ ਪੋਲ ਤੱਕ, ਜਾਂ ਫਿਰ ਤੁਸੀਂ ਲੋਕ ਸਭਾ ਜਿਹੜਾ ਚੋਣ ਹੋ ਰਹੀ ਹੈ ਉਹਦੇ ਵਿੱਚ ਵੀ ਇਹ ਚੱਲੇਗਾ?
ਨਹੀਂ, ਇਹ ਮੇਰਾ ਲੱਗਦਾ ਵੀ ਇਹ ਡਿਸੀਜਨ ਤਾਂ ਸਾਡੀ ਹਾਈ ਕਮਾਂਡ ਲਊਗੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੈਣਗੇ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ kejriwal ਜੀ ਲੈਣਗੇ, ਸਾਡੇ ਨੈਸ਼ਨਲ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ, ਸਾਡੇ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ। ਇਹ ਉਹਨਾਂ ਦੇ ਡਿਸੀਜਨਸ ਹੈ। ਜੋ ਵੀ ਡਿਸੀਜਨ ਆਏਗਾ, ਜਦੋਂ ਉਹਨਾਂ ਇੰਡੀਆ ਬਲਾਕ ਦੀ ਮੀਟਿੰਗ ਹੋਈ, ਉਹ ਇਸ ਚੀਜ਼ ਨੂੰ ਕਲੀਅਰ ਕਰਨਗੇ।
ਅੱਛਾ, ਤੁਹਾਡੀ ਗੱਲਬਾਤ ਤੁਹਾਡੇ ਜਿਹੜੇ ਵਕੀਲ ਸਾਹਿਬ ਸਨ, ਜਿਹੜੇ ਸੁਪਰੀਮ ਕੋਰਟ ਦੇ ਜਿਨ੍ਹਾਂ ਨੇ ਕੇਸ ਲੜਿਆ ਅੱਜ ਜਾਂ ਤੁਹਾਡੀ ਪਟੀਸ਼ਨ ਲਾਈ ਸੀ, ਉਹਨਾਂ ਦੇ ਨਾਲ ਹੋਈ। ਹੁਣ ਅਗਲਾ ਕੋਰਟ ਦਾ ਕੀ ਹੀਅਰਿੰਗ ਉੱਥੇ ਚਲੇਗੀ ਜਾਂ ਫਿਰ ਹਾਈ ਕੋਰਟ ਤੇ ਚਲੇਗੀ?
ਮੈਨੂੰ ਜਿੰਨੀ ਜਾਣਕਾਰੀ ਮਿਲੀ ਹੈ, ਮੈਂ ਵਕੀਲ ਸਾਹਿਬ ਨਾਲ ਗੱਲ ਕਰੀ ਸੀ ਹੁਣੇ ਥੋੜੀ ਦੇਰ ਪਹਿਲਾਂ, ਉਹਨਾਂ ਨੇ ਕਿਹਾ ਸੀ ਵੀ ਨੈਕਸਟ ਮੰਡੇ ਸ਼ਾਇਦ ਇਹਦੇ ਉੱਤੇ ਫਿਰ ਤੋਂ ਗੱਲਬਾਤ ਹੋਣੀ ਹੈ। ਅੱਗੇ ਜੋ ਵੀ ਆਰਡਰਸ ਆਉਂਦਾ, ਉਸ ਤੋਂ ਬਾਅਦ ਉਹ ਡਿਸਾਈਡ ਕਰਨਗੇ ਸਾਰੀ ਚੀਜ਼ਾਂ।
ਸ਼ੁਕਰੀਆ ਤੁਸੀਂ।
Thank you ਜੀ।
ਐਸਨ ਸੰਨੀ ਆਹਲੂਵਾਲੀਆ ਹੋਰਾਂ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅੱਜ ਦੀ ਜਿਹੜੀ ਸੁਪਰੀਮ ਕੋਰਟ ਦੀ ਟਿੱਪਣੀ ਹੈ, ਨਾ ਕੇਵਲ ਤਲਖ ਹੈ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਕੰਨ ਖੁੱਲਣੇ ਵਾਲੀ ਹੈ। ਖਾਸ ਕਰ ਅਨਿਲ ਮਸੀਹ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਸਨ, ਉਹਨਾਂ ਦੇ ਖਿਲਾਫ ਤਾਂ ਹੁਣ ਕਾਰਵਾਈ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਸਾਫ਼ ਕਹਿਤਾ ਕਿ ਪ੍ਰੈਜ਼ਾਈਡਿੰਗ ਅਫਸਰ ਦੇ ਖਿਲਾਫ ਮੁਕੱਦਮਾ ਚੱਲਣਾ ਚਾਹੀਦਾ। ਤਾਂ ਫਿਰ ਨਾ ਕੇਵਲ ਅਨਿਲ ਮਸੀਹ ਦੀ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਵੀ ਮੈਨੂੰ ਲੱਗਦਾ ਮੁਸੀਬਤ ਵੱਧ ਰਹੀ ਹੈ। ਹਾਲਾਂਕਿ ਸੁਪਰੀਮ ਕੋਰਟ ਦਾ ਅਗਲਾ ਫੈਸਲਾ ਜਿਹੜਾ ਆਣਾ, ਉਹਨੇ ਮੰਡੇ 'ਚ ਕਲੀਅਰ ਹੋਏਗਾ, ਕਿਉਂਕਿ ਮੰਡੇ ਨੂੰ ਇੱਕ ਵਾਰ ਫਿਰ ਹੀਅਰਿੰਗ ਰਿਜ਼ਿਊਮ ਹੋਏਗੀ। ਲੇਕਿਨ ਫਿਲਹਾਲ ਇਹ ਜਿਹੜੀ ਕੰਟਰੋਵਰਸੀ ਆਈ ਹੈ, ਉਹਦੇ ਵਿੱਚ ਸੁਪਰੀਮ ਕੋਰਟ ਦੀ ਜਿਹੜੀ ਟਿੱਪਣੀ ਆਈ ਹੈ, ਉਸਨੇ ਇਸ ਪੂਰੇ ਮਾਮਲੇ ਨੂੰ ਨਵਾਂ ਰੁਖ ਦੇ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਦੀ ਲੀਡਰਸ਼ਿਪ ਨੇ ਜਿਹੜੇ ਐਲੀਗੇਸ਼ਨਸ ਭਾਰਤੀ ਜਨਤਾ ਪਾਰਟੀ ਤੇ ਲਾਏ ਸਨ, ਉਹਨਾਂ ਤੇ ਇਹ ਟਿੱਪਣੀ ਜਿਹੜੀ ਆ ਰਹੀ ਹੈ, ਉਹਨੂੰ ਲੱਗਦਾ ਹੈ ਕਿ ਜਿਹੜੇ ਐਲੀਗੇਸ਼ਨ ਸਨ, ਕਿਤੇ ਨਾ ਕਿਤੇ ਉਹਦੇ ਵਿੱਚ ਕੋਈ ਥੋੜ੍ਹੀ ਬਹੁਤ ਸੱਚਾਈ ਹੈ ਤੇ ਵੀਡੀਓ ਦਾ ਬੜਾ ਸਬੂਤ ਸੀ। ਵੀਡੀਓ ਨੂੰ ਦੇਖ ਕੇ ਇਹ ਜਿਹੜੀ ਸੁਪਰੀਮ ਕੋਰਟ ਦੀ ਆਬਜ਼ਰਵੇਸ਼ਨ ਹੈ, ਇਹ ਸਾਹਮਣੇ ਆਈ ਹੈ। ਹੁਣ ਮੰਡੇ ਨੂੰ ਕੀ ਡਿਸਾਈਡ ਹੁੰਦਾ ਹੈ ਕਿ ਪੰਜਾਬ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੁਬਾਰਾ ਹੋਏਗੀ ਜਾਂ ਫਿਰ ਕੋਈ ਅਗਲਾ ਕਦਮ ਹੋਏਗਾ, ਇਹ ਮੰਡੇ ਦੀ ਜਿਹੜੀ ਹੀਅਰਿੰਗ ਹੈ ਉਸ ਦੇ ਦੌਰਾਨ ਸਾਹਮਣੇ ਆਏਗਾ। ਤੁਸੀਂ ਦੇਖਦੇ ਰਹੋ Punjab Tak।